ਦੋਸਤੋ, Punjabi Tabsra ਦੇ ਇਸ ਮੰਚ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਸੰਡੇ ਟਾਕ ਬਹੁਤ ਅਹਿਮ, ਬਹੁਤ ਜ਼ਰੂਰੀ। ਸਿਆਣੇ ਕਹਿੰਦੇ ਆ ਵੀ ਜ਼ਖਮ ਆ ਜਿਹੜੇ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਅੰਦਰਲੇ ਤੇ ਇੱਕ ਬਾਹਰਲੇ। ਜਿਹੜੇ ਸਾਡੇ ਬਾਹਰਲੇ ਜ਼ਖਮ ਆ, ਉਹ ਮੱਲਮ ਪੱਟੀ ਨਾਲ, ਬੇਟਾਡੀਨ ਨਾਲ, ਸੈਪਟਰਾਂ ਦੀ ਗੋਲੀ, ਪੈਂਸਲੀਨ, ਜੈਂਟਾਮਾਈਸਿਨ ਦੇ ਟੀਕੇ, ਉਹਦੇ ਨਾਲ ਠੀਕ ਹੋ ਜਾਂਦੇ ਨੇ। ਪਰ ਜਿਹੜੇ ਅੰਦਰਲੇ ਜ਼ਖਮ ਹੁੰਦੇ ਨੇ, ਉਹਨਾਂ ਦੀ ਦਵਾਈ ਹੈ ਜਿਹੜੀ ਉਹ ਚੰਗੀ ਗੱਲਬਾਤ, ਉਸਾਰੂ ਸੇਧ ਤੇ ਊਰਜਾ ਭਰਪੂਰ ਗੱਲਾਂ, ਤਾਂ ਕਿ ਤੁਹਾਨੂੰ ਜਿਹੜਾ ਹੈਗਾ ਅੱਗੇ ਵਧਣ ਨੂੰ ਮੌਕਾ ਮਿਲ ਸਕੇ। ਤੇ ਇਹ ਵੀ ਤੁਸੀਂ ਸੁਣਿਆ ਹੋਊ ਕਿ ਜਦੋਂ ਅੰਦਰ ਉਦਾਸੀ ਹੋਵੇ, ਉਦੋਂ ਜਿਹੜੀਆਂ ਪੱਕੀਆਂ ਸੜਕਾਂ ਨੇ ਉਹ ਵੀ ਕੱਚੀਆਂ ਬਣ ਜਾਂਦੀਆਂ ਨੇ, ਤੇ ਜਦੋਂ ਅੰਦਰ ਚਾਅ ਨੱਚਦੇ ਹੋਣ, ਤੇ ਜਦੋਂ ਅੱਗੇ ਵਧਣ ਦਾ ਜਨੂੰਨ ਹੋਵੇ, ਉਦੋਂ ਵਿੰਗ ਤੜਿੰਗੀਆਂ ਕੱਚੀਆਂ ਸੜਕਾਂ ਵੀ ਜੀਟੀ ਰੋਡ ਬਣ ਜਾਂਦੀਆਂ ਨੇ। ਖੈਰ, ਬੰਦਾ ਬੰਦੇ ਦਾ ਕੁਝ ਨਹੀਂ ਵਿਗਾੜ ਸਕਦਾ, ਜੇਕਰ ਤੁਹਾਡੀ ਕੁਦਰਤ ਤੁਹਾਡੇ ਨਾਲ ਆ, ਸਰਬ ਸ਼ਕਤੀਮਾਨ ਤੁਹਾਡੇ ਨਾਲ ਆ। ਕਹਿੰਦੇ ਨੇ ਜਿਹੜੇ ਬੰਦਾ ਆਸ ਬੀਜਦਾ, ਆਸ ਦੀ ਖੇਤੀ ਕਰਦਾ, ਉਹ ਆਸ ਉੱਗਦੀ ਵੀ ਆ, ਉਹਨੂੰ ਫਲ ਫੁੱਲ ਵੀ ਲੱਗਦੇ ਨੇ ਤੇ ਅਸੀਂ ਉਹਦਾ ਆਨੰਦ ਵੀ ਲੈਂਦੇ ਹਾਂ। ਕਈ ਵਾਰੀ ਲੱਗਦਾ ਹੁੰਦਾ, ਕਈ ਘਰਾਂ 'ਚ ਅਸੀਂ ਜਾਂਦੇ ਹਾਂ, ਯਾਰ ਹੁਣ ਤਾਂ ਕੰਮ ਖਤਮ ਆ, ਇਹ ਤੋਂ ਬਾਅਦ ਕੀ ਹੋਊਗਾ ਇੱਥੇ, ਕਹਾਣੀ ਖਤਮ, ਵੀ ਇੱਥੇ ਕੋਈ ਦੁਬਾਰੇ ਖੁਸ਼ੀ ਦਾ ਮਾਹੌਲ ਬਣ ਜੂਗਾ। ਪਰ ਅਸੀਂ ਦੇਖਦੇ ਹਾਂ ਉਹਨਾਂ ਘਰਾਂ ਦੇ ਵਿੱਚੋਂ ਹੀ ਨਿੰਮ ਵੱਜਦੇ ਨੇ, ਉਹਨਾਂ ਘਰਾਂ ਦੇ ਵਿੱਚੋਂ ਜੰਨਾਂ ਚੜ੍ਹਦੀਆਂ ਨੇ, ਉਹਨਾਂ ਘਰਾਂ ਦੇ ਵਿੱਚ ਵੀ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਤੇ ਸਾਡੇ ਸਾਹਮਣੇ ਉਦਾਹਰਨ ਆ ਕਿ ਜਦੋਂ ਸਾਡੇ ਗੁਆਂਢੀ ਪਿੰਡ ਮੂਸਾ, ਸਿੱਧੂ ਮੂਸੇਵਾਲਾ ਜਿਸ ਦਿਨ ਦੁਨੀਆ ਤੋਂ ਗਿਆ, ਲੱਖਾਂ ਦੇ ਹਜ਼ਾਰਾਂ ਦੇ ਇਕੱਠ ਦੇ ਵਿੱਚ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਦੇ ਅੰਤਮ ਸੰਸਕਾਰ ਤੇ ਜੋ ਥਾਪੀ ਮਾਰੀ ਸੀ ਪੱਟ ਤੇ, ਤੁਹਾਡੇ ਸਾਰਿਆਂ ਦੇ ਯਾਦ ਹੋਊ। ਤੇ ਉਹ ਥਾਪੀ, ਉਹਦੇ ਨਾਲ ਸਾਡਾ ਹਿਰਦਾ, ਸਾਡਾ ਕਲੇਜਾ ਪਾਟ ਗਿਆ ਸੀ ਵੀ ਇੱਕ ਪਿਓ ਸਿਰ ਤੋਂ ਪੱਗ ਲਾਹ ਕੇ ਭੀਖ ਮੰਗ ਕੇ ਵੀ ਨਾਲੇ ਥਾਪੀ ਮਾਰ ਰਿਹਾ, ਤੇ ਸਾਡੇ ਸਾਰਿਆਂ ਦੀਆਂ ਅੱਖਾਂ ਗਮਗੀਨ ਸੀ। ਤੇ ਉਸ ਤੋਂ ਬਾਅਦ ਸਾਰਿਆਂ ਦੀਆਂ ਅਸੀਸਾਂ, ਸਾਰਿਆਂ ਦੀਆਂ ਦੁਆਵਾਂ, ਇੱਕ ਆਸ ਬੀਜੀ ਗਈ ਤੇ ਉਹ ਆਸ ਫੁੱਟੀ ਤੇ ਦੁਬਾਰੇ ਉਹਨਾਂ ਦੇ ਘਰੇ ਬੱਚਾ ਪੈਦਾ ਹੋਇਆ, ਬੜਾ ਖੂਬਸੂਰਤ ਬੱਚਾ ਪੈਦਾ ਹੋਇਆ ਤੇ ਉੱਥੇ ਵੀ ਨਿੰਮ ਵੱਝਿਆ ਤੇ ਉਸ ਘਰ ਦੇ ਵਿੱਚ ਵੀ ਆਵੀਂ ਬਾਬਾ ਨਾਨਕਾ, ਸਭ ਲਈ ਖੁਸ਼ੀਆਂ ਲਿਆਈਂ ਬਾਬਾ ਨਾਨਕਾ ਦੇ ਗੀਤ ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ, YouTube ਤੇ, facebook ਤੇ ਆਪਾਂ ਸਾਰਿਆਂ ਨੇ ਸੁਣੇ ਆ। ਸੋ ਇਸ ਕਰਕੇ ਸਾਨੂੰ ਦੋ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਹਮਣਾ ਕਰਨਾ ਪੈਂਦਾ। ਇੱਕ ਚੀਜ਼ ਐਂਡ ਕਿਸੇ ਚੀਜ਼ ਦਾ ਮਾੜਾ ਹੁੰਦਾ ਤੇ ਐਂਡ ਬੁਰਾ ਹੁੰਦਾ। ਪਰ ਅਸਲ ਦੇ ਵਿੱਚ ਕਹਿੰਦੇ ਨੇ ਜਿਹੜੇ ਮਨੋਵਿਗਿਆਨੀ ਨੇ, ਉਹ ਕਹਿੰਦੇ ਕੋਈ ਐਂਡ ਬੁਰਾ ਨਹੀਂ ਹੁੰਦਾ। ਕੋਈ ਬੰਦਾ ਤੁਹਾਡਾ ਸਾਥ ਛੱਡ ਜੇ, ਤੁਸੀਂ ਸਮਝ ਲਓ ਕਿ ਬਸ ਉਹ ਸਮਾਂ ਸੀ, ਕੁਦਰਤ ਨੇ ਤੁਹਾਨੂੰ ਬਚਾ ਲਿਆ ਜੇ ਤੁਸੀਂ ਉਹਦੇ ਨਾਲ ਰਹਿੰਦੇ। ਤੇ ਕੋਈ ਕਿਸੇ ਥਾਂ ਤੇ ਤੁਸੀਂ ਪ੍ਰੋਪਰ ਨਹੀਂ ਪਹੁੰਚ ਸਕੇ ਤਾਂ ਉਹ ਵੀ ਤੁਹਾਡੇ ਲਈ ਚੰਗਾ ਸੀ। ਤੁਸੀਂ ਜਦੋਂ ਪੋਜ਼ੀਟਿਵ ਸੋਚਦੇ ਹੋ, ਜਦੋਂ ਤੁਸੀਂ ਧਨਾਤਮਕ ਸੋਚਦੇ ਹੋ, ਤਾਂ ਤੁਹਾਡੇ ਅੰਦਰੋਂ ਪੋਜ਼ੀਟਿਵਿਟੀ ਨਿਕਲਦੀ ਆ। ਸੋ ਸਾਰੀਆਂ ਗੱਲਾਂ ਕਹਿੰਦੇ ਕੁਝ ਵੀ ਹੋਵੇ ਅੰਤ ਨੂੰ ਚੰਗਾ ਹੁੰਦਾ, ਕੁਛ ਵੀ ਹੋਵੇ, ਤੁਹਾਡੇ ਨਾਲ ਕੁਝ ਵੀ ਵਾਪਰਿਆ ਹੋਵੇ, ਅੰਤ ਨੂੰ ਚੰਗਾ ਹੁੰਦਾ।
ਤੇ ਚੰਗੇ ਤੋਂ ਭਾਵ ਇਹ ਨਹੀਂ ਹੁੰਦਾ ਕਿ ਤੁਹਾਡੀ ਭਰਪਾਈ ਹੋ ਗਈ ਜਾਂ ਤੁਹਾਨੂੰ ਜਿਹੜਾ ਨੁਕਸਾਨ ਹੋਇਆ ਸੀ ਉਹਦੀ ਪੈਸੇ ਮਿਲ ਗਏ ਜਾਂ ਉਹਦਾ ਕੁਛ ਉਹ ਮਿਲ ਗਿਆ, ਪਰ ਜਿਹੜਾ ਤੁਸੀਂ ਇੰਨੇ ਔਖੇ ਸਮਿਆਂ ਦੇ ਵਿੱਚੋਂ ਲੰਘ ਕੇ, ਕਿਉਂਕਿ ਕਹਿੰਦੇ ਨੇ ਜਿਹੜਾ ਸੋਨਾ ਹੁੰਦਾ ਉਹ ਸੱਟਾਂ ਖਾ ਕੇ ਗਹਿਣਾ ਬਣਦਾ ਅਤੇ ਫਿਰ ਕਿਸੇ ਦੇ ਨੱਕ ਦਾ ਕੋਕਾ ਬਣਦਾ, ਕਿਸੇ ਦੇ ਕੰਨਾਂ ਦੇ ਝੁਮਕੇ ਬਣਦਾ ਅਤੇ ਕਿਸੇ ਦੀ ਉਂਗਲ ਦੀ ਮੁੰਦਰੀ ਬਣਦਾ। ਅਤੇ ਇਸ ਤਰੀਕੇ ਨਾਲ ਬੰਦਾ ਵੀ ਜਦੋਂ ਸੱਟਾਂ ਖਾ ਕੇ, ਬੰਦਾ ਵੀ ਜਦੋਂ ਝਮੇਲਿਆਂ ਦੇ ਵਿੱਚੋਂ ਲੰਘ ਕੇ, ਵਿੰਗੀਆਂ ਟੇਢੀਆਂ ਸੜਕਾਂ ਵਿੱਚੋਂ ਲੰਘ ਕੇ, ਜਿੱਥੋਂ ਕਦੇ ਸੋਚਿਆ ਨਹੀਂ ਹੁੰਦਾ ਉਹਨੇ ਵੀ ਯਾਰ ਇੱਥੋਂ ਉੱਠ ਖੜਾਂਗੇ, ਉੱਥੇ ਲੰਘ ਕੇ ਬੰਦਾ ਜਦੋਂ ਆਉਂਦਾ ਅੱਗੇ, ਤਾਂ ਫਿਰ ਉੱਥੇ ਜਿਹੜਾ ਹੁੰਦਾ ਉਹ ਇੱਕ ਚੀਜ਼ ਦੀ ਤਸੱਲੀ ਹੁੰਦੀ ਹੈ। ਜਿਵੇਂ ਤੁਹਾਨੂੰ ਕਿਹਾ ਮੈਂ, ਇਹ ਨਹੀਂ ਹੁੰਦਾ ਕਿ ਵੀ ਜਿਹੜਾ ਹੈਗਾ ਤੁਹਾਨੂੰ ਕੁਛ ਮਿਲ ਗਿਆ, ਪਰ ਇੱਕ ਚੀਜ਼ ਦੀ ਤਸੱਲੀ ਹੁੰਦੀ ਹੈ ਕਿ ਕੁਦਰਤ ਆ ਜਿਹੜੀ, ਅਕਾਲ ਆ ਜਿਹੜਾ ਸਰਬ ਸ਼ਕਤੀਮਾਨ ਆ, ਉਹ ਤੁਹਾਡੇ ਨਾਲ ਆ। ਅਤੇ ਇਸ ਕਰਕੇ ਜਦੋਂ ਤੁਹਾਡੇ ਨਾਲ ਹੋਵੇ ਤਾਂ ਉਹ ਜਿਹੜਾ ਹੈਗਾ ਆਪਾਂ ਪਹਿਲਾਂ ਕਿਹਾ ਕਿ ਉੱਪਰ ਵਾਲਾ ਜਦੋਂ ਤੁਹਾਡੇ ਨਾਲ ਆ ਅਤੇ ਥੱਲੇ ਵਾਲੇ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕਦੇ। ਸੋ ਇਹ ਬਹੁਤ ਹੀ ਆਪਣੇ ਲਈ ਊਰਜਾ ਭਰਪੂਰ ਗੱਲ ਆ ਕਿ ਸਾਨੂੰ ਸਦਾ ਆਸਵੰਦ, ਸਦਾ ਹੀ ਉਮੀਦ ਰੱਖਣੀ ਚਾਹੀਦੀ ਆ। ਠੰਡਾਂ ਤੋਂ ਬਾਅਦ ਗਰਮੀਆਂ, ਗਰਮੀਆਂ ਤੋਂ ਬਾਅਦ ਜਿਹੜਾ ਹੈਗਾ ਮੌਸਮ ਫਿਰ ਜਿਹੜਾ ਹੈਗਾ ਸਾਫ਼ ਹੁੰਦਾ ਹੈ। ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸਮੇਂ ਦੇ ਨਾਲ ਚੱਲਦੀਆਂ ਰਹਿੰਦੀਆਂ ਨੇ। ਖੈਰ, ਆਪਾਂ ਲਾਸਟ ਦੇ ਵਿੱਚ ਗੱਲ ਕਰੀਏ ਕਿ ਜਿਹੜਾ ਸਾਡੇ ਕੋਲ ਹੈਗਾ ਸਿਸਟਮ ਹੈਗਾ, ਦੁਨੀਆਂਦਾਰੀ ਦਾ ਸਿਸਟਮ ਆ, ਇਹਦੇ ਵਿੱਚ ਵਿਚਰਨ ਲਈ ਬੰਦੇ ਨੂੰ ਇੱਕ ਪ੍ਰੋਪਰ, ਇੱਕ ਸਹੀ ਬੈਲੈਂਸ ਦੀ ਲੋੜ ਆ। ਅਤੇ ਅਸੀਂ ਸੈਲਫ ਟਾਕ ਕਰਦੇ ਹਾਂ। ਸੈਲਫ ਟਾਕ ਕੀ ਹੈ? ਖੁਦ ਨਾਲ ਗੱਲਬਾਤ ਕਰਦੇ ਹਾਂ। ਅਤੇ ਸਾਡੇ ਕੋਲ ਕਹਾਣੀਆਂ ਨੇ, ਹਰੇਕ ਬੰਦਾ ਕਹਾਣੀ ਚੱਕੀ ਫਿਰਦਾ। ਕਿਸੇ ਕੋਲੇ ਮਾੜੀਆਂ ਕਹਾਣੀਆਂ ਆਪਾਂ ਚੱਕਦੇ ਹਾਂ ਆਮ ਤੌਰ 'ਤੇ, ਜਿਹੜੀਆਂ ਚੰਗੀਆਂ ਉਹ ਨਹੀਂ ਚੱਕਦੇ। ਜਿਹੜੀਆਂ ਸਾਡੀਆਂ ਜਿੱਤਾਂ ਨੇ ਉਹਨਾਂ ਨੂੰ ਭੁੱਲ ਜਾਂਦੇ ਹਾਂ, ਹਾਰਾਂ ਨੂੰ ਯਾਦ ਰੱਖਦੇ ਹਾਂ, ਟਕੋਰਾਂ ਨੂੰ ਯਾਦ ਰੱਖਦੇ ਹਾਂ, ਸ਼ਾਬਾਸ਼ੀ ਨੂੰ ਭੁੱਲ ਜਾਂਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਅਤੇ ਜਦੋਂ ਅਸੀਂ ਉਹ ਗੱਲ ਕਰਦੇ ਹਾਂ, ਉਹ ਫਿਰ ਸਾਡੇ ਐਨਰਜੀ ਜਿਹੜੀ ਸਾਡੇ ਅੰਦਰਲੀ ਊਰਜਾ, ਉਹਨੂੰ ਸਾਰਾ ਦਿਨ ਸੋਖਦੀ ਰਹਿੰਦੀ ਆ। ਉਹ ਇੱਕ ਡੰਗ ਟੱਕ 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 ਉੱਥੇ ਹੀ ਵੱਜਦਾ ਰਹਿੰਦਾ ਅਤੇ ਉਹਦੇ ਨਾਲ ਕੀ ਆ, ਸਾਡਾ ਅੰਦਰਲਾ ਜਰਜਰਾ ਹੋ ਜਾਂਦਾ। ਅਤੇ ਇਸ ਕਰਕੇ ਚੰਗੀਆਂ ਕਹਾਣੀਆਂ, ਤੁਹਾਡੀਆਂ ਜਿੱਤਾਂ ਵਾਲੀਆਂ ਕਹਾਣੀਆਂ ਸੁਣਾਓ ਆਪ ਨੂੰ ਜਦੋਂ ਤੁਸੀਂ ਜਿੱਤੇ ਸੀ, ਕਿਉਂਕਿ ਉਤਸ਼ਾਹ ਨਾਲ ਬੰਦਾ ਅੱਗੇ ਵੱਧਦਾ। ਸੋ ਨਫਾ ਇਕੱਲਾ ਪੈਸਿਆਂ ਦਾ ਨਹੀਂ ਹੁੰਦਾ, ਨਫਾ ਤੁਹਾਡੇ ਸੰਬੰਧਾਂ ਦਾ ਵੀ ਹੁੰਦਾ, ਨਫਾ ਤੁਹਾਡੇ ਦਾਇਰੇ ਦਾ ਵੀ ਹੁੰਦਾ ਅਤੇ ਨਫਾ ਤੁਹਾਡੇ ਅੱਗੇ ਵਧਣ ਦਾ, ਉਹਦੇ ਵਿੱਚ ਤੁਹਾਡੀ ਬੱਲੇ ਬੱਲੇ ਦਾ ਵੀ ਹੁੰਦਾ। ਸੋ ਸਾਰੀਆਂ ਚੀਜ਼ਾਂ ਆਪਾਂ ਪੈਸੇ ਨਾਲ ਨਾ ਜੋੜਿਆ ਕਰੀਏ। ਅਤੇ ਜਦੋਂ ਬੰਦੇ ਨੂੰ, ਜਿਵੇਂ ਆਪਾਂ ਕਹਿੰਦੇ ਨਾ, ਇੱਕ ਲਾਲੇ ਦੀ ਦੁਕਾਨ ਹੁੰਦੀ ਆ ਅਤੇ ਉਹਨੂੰ ਜੇ 2 ਰੁਪਈਏ ਬਣ ਜਾਣ ਬੜਾ ਖੁਸ਼ ਹੁੰਦਾ। ਅਤੇ ਇਸ ਕਰਕੇ ਜਦੋਂ ਸਾਨੂੰ ਕਿਸੇ ਸਟੈਪ 'ਤੇ, ਨਫਿਆਂ ਦੀ ਕਿਸਮਾਂ ਤੁਹਾਨੂੰ ਮੈਂ ਦੱਸਤੀਆਂ, ਜਦੋਂ ਵੀ ਕਿਸੇ ਸਟੈਪ 'ਤੇ ਤੁਹਾਨੂੰ ਮਿਲਦਾ, ਉਹ ਕਹਾਣੀ ਆਪਦੇ ਆਪ ਨੂੰ ਦੁਬਾਰਾ ਸੁਣਾਓ। ਇਹ ਨਾ ਸੁਣਾਓ ਕਿ ਯਾਰ ਮੇਰੇ ਨਾਲ ਫਲਾਨੇ ਟਾਈਮ 'ਤੇ ਉਹ ਹੋ ਗਿਆ ਸੀ, ਫਲਾਨੇ ਟਾਈਮ 'ਤੇ ਆਹ ਹੋ ਗਿਆ ਸੀ, ਵੀ ਹੁਣ ਤਾਂ ਬਸ ਕਹਾਣੀ ਖਤਮ ਆ। ਨਹੀਂ, ਲੰਘ ਗਿਆ, ਡਨ ਸੋ ਡਨ। ਕੱਲ੍ਹ ਤੁਹਾਡਾ, ਕੱਲ੍ਹ ਹਜੇ ਗਰਭ ਦੇ ਵਿੱਚ ਆ ਸਮੇਂ ਦੇ, ਕੱਲ੍ਹ ਨਹੀਂ ਆਇਆ। ਕੱਲ੍ਹ ਨੂੰ ਜਦੋਂ ਤੁਸੀਂ ਉੱਠੋਗੇ, ਨਵਾਂ ਦਿਨ, ਬਖਸ਼ਿਸ਼ ਹੁੰਦੀ ਆ ਇੱਕ ਦਿਨ ਹੋਰ, ਇੱਕ ਦਿਨ ਹੋਰ ਚੌਕੇ ਛੱਕੇ ਲਾਉਣ ਲਈ ਜ਼ਿੰਦਗੀ ਦੇ ਕ੍ਰਿਕਟ ਦੇ ਮੈਦਾਨ ਦੇ ਵਿੱਚ। ਸੋ ਇਸ ਤਰੀਕੇ ਨਾਲ ਅਸੀਂ ਜਿਹੜਾ ਵੀ ਦਿਨ ਆ ਉਹਦਾ welcome ਕਰੀਏ ਅਤੇ ਨਾਲ ਹੀ ਅਸੀਂ ਪੂਰੀ ਊਰਜਾ ਦੇ ਨਾਲ ਜਿਹੜਾ ਵੀ ਕੰਮ ਕਰੀਏ, ਆਪਦੇ ਆਪ ਨੂੰ ਚੰਗੀਆਂ ਕਹਾਣੀਆਂ ਸੁਣਾਉਂਦੇ ਹੋਏ, ਆਪਦੇ ਆਪ ਨੂੰ ਊਰਜਾਵਾਨ ਰੱਖਦੇ ਹੋਏ ਅੱਗੇ ਵਧੀਏ। ਅਤੇ ਲਾਸਟ ਦੇ ਵਿੱਚ ਕੁਝ ਮੈਂ ਅੱਜ ਤੁਹਾਡੇ ਨਾਲ ਇੱਕ ਮੈਨੂੰ ਬੜਾ ਵਧੀਆ ਸੋਸ਼ਲ ਮੀਡੀਆ ਤੇ ਸਾਡੇ ਗੁਆਂਢੀ ਨੇ ਧਰਮਪਾਲ ਜੀ, ਉਹਨਾਂ ਦਾ ਮੈਸੇਜ ਮਿਲਿਆ, ਉਹ ਤੁਹਾਡੇ ਨਾਲ ਸ਼ੇਅਰ ਕਰਕੇ ਆਪਾਂ ਅੱਜ ਦੀ ਵੀਡੀਓ ਖਤਮ ਕਰਦੇ ਹਾਂ। ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਕਿ ਇੱਕ ਇਹ ਗੱਲ ਹੁੰਦੀ ਆ ਕਿ ਆਪਣੇ ਕੋਲੇ ਬੰਦੇ ਉੱਪਰੋਂ ਹੋਰ ਤੇ ਅੰਦਰੋਂ ਹੋਰ, ਉਸੇ ਤਰੀਕੇ ਨਾਲ ਹੈਗਾ, ਜੋ ਦਿਲ ਵਿੱਚ ਰੱਖਦੇ ਖਾਰਾਂ ਉਹ ਸੱਜਣ ਨਹੀਂ ਹੁੰਦੇ, ਜੋ ਦਿਲ ਵਿੱਚ ਰੱਖਦੇ ਖਾਰਾਂ ਉਹ ਸੱਜਣ ਨਹੀਂ ਹੁੰਦੇ, ਜੋ ਹਰ ਗੱਲ ਤੇ ਕਰਨ ਤਕਰਾਰਾਂ ਉਹ ਸੱਜਣ ਨਹੀਂ ਹੁੰਦੇ। ਦਿਲ ਦੇ ਕੌੜੇ ਮੂੰਹ ਦੇ ਮਿੱਠੇ, ਦਿਲ ਦੇ ਕੌੜੇ ਮੂੰਹ ਦੇ ਮਿੱਠੇ ਜੋ ਬਣ ਦਿਖਾਉਂਦੇ ਨੇ, ਫਿਰ ਦਿਲ ਨੂੰ ਦੇਣ ਜ਼ਖਮ ਹਜ਼ਾਰਾਂ, ਫਿਰ ਦਿਲ ਨੂੰ ਦੇਣ ਜ਼ਖਮ ਹਜ਼ਾਰਾਂ, ਉਹ ਸੱਜਣ ਨਹੀਂ ਹੁੰਦੇ, ਉਹ ਸੱਜਣ ਨਹੀਂ ਹੁੰਦੇ। ਸੋ ਸਾਥੀਓ, ਤੁਹਾਡਾ ਜਿਹੜਾ ਪਾਸਟ ਆ ਉਹ ਕਦੇ ਫਿਊਚਰ ਨਹੀਂ ਬਣ ਸਕਦਾ, ਤੇ ਇਸ ਕਰਕੇ ਹਥਿਆਰ ਚੱਕ ਕੇ, ਡਟ ਕੇ, ਪੂਰੇ ਆਪਾਂ ਜਾਹੋ ਜਲਾਲ ਨਾਲ ਜ਼ਿੰਦਗੀ ਜਿਈਏ। ਤੇ ਆਪਣੀਆਂ ਵੀਡੀਓ, ਆਪਣੀ ਜਿਹੜੀ ਗੱਲਬਾਤ ਹੁੰਦੀ ਆ, ਇਹਦਾ ਮੇਨ ਮਕਸਦ ਮੇਨ ਇਹੀ ਹੁੰਦਾ। ਤੇ ਲੱਗਦਾ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਚੰਗੀਆਂ ਲੱਗਦੀਆਂ ਹੋਣਗੀਆਂ। ਬੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਰਿਸਪੌਂਸ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਦਾਬਾਦ ਰਹੋ, ਸਲਾਮਤ ਰਹੋ। ਸਤਿ ਸ਼੍ਰੀ ਅਕਾਲ।